ਪ੍ਰਧਾਨ ਸਾਹਿਬ, ਤੁਹਾਨੂੰ ਇਸ ਗੱਲ ਦੀ ਜਾਣਕਾਰੀ ਹੋਈ ਨਹੀਂ? ਤੁਹਾਨੂੰ ਅਸਤੀਫਾ ਦੇ ਦੇਣਾ ਚਾਹੀਦਾ ਜੀ ਨਗਰ ਪੰਚਾਇਤ ਹੰਡਿਆਇਆ ਦੀ ਪ੍ਰਧਾਨਗੀ ਤੋਂ। ਤੁਹਾਨੂੰ ਲੋਕਾਂ ਨੇ ਵੋਟਾਂ ਪਾ ਕੇ ਪ੍ਰਧਾਨ ਚੁਣਿਆ ਤਾਂ ਤੁਹਾਨੂੰ ਇੱਥੇ ਖੜਨਾ ਚਾਹੀਦਾ ਸੀ। ਤੁਸੀਂ ਇਕੱਲੀ ਪ੍ਰਧਾਨਗੀ ਦੀ ਮੋਹਰ ਤੱਕ ਹੀ ਸੀਮਿਤ ਹੋ ਜਾਂ ਲੋਕਾਂ ਦੇ ਹਮਦਰਦ ਵੀ ਹੋ? ਕਿ ਤੁਸੀਂ ਕਹਿ ਰਹੇ ਹੋ ਸਾਲ ਡੇਢ ਸਾਲ ਹੋਇਆ। ਸਰ, ਜੇ ਕੋਈ ਉਦੋਂ ਪੁਰਾਣੀ ਵੀਡੀਓ ਮਿਲ ਜੇ, 2 ਸਾਲ 5 ਸਾਲ ਪੁਰਾਣੀ ਇਸ ਘਰ ਦੀ, ਫਿਰ ਤੁਹਾਡਾ ਕੀ ਪੱਖ ਹੋਏਗਾ ਉਹਦੇ ਤੇ?
ਮੇਰੀ ਨੌਲੇਜ ਮੁਤਾਬਕ 1.5 2 ਸਾਲ ਹੈ, ਐਗਜ਼ੈਕਟ ਡੇਟ।
ਸਰ, ਤੁਹਾਡੀ ਨੌਲੇਜ ਮੁਤਾਬਕ ਨਹੀਂ, ਇਹ ਘਰ ਨੂੰ 8 ਤੋਂ 10 ਸਾਲ ਹੋ ਗਏ ਪਏ ਹੋਏ ਨੂੰ। ਠੀਕ, ਘਰ ਪਏ ਨੂੰ ਕਿੰਨਾ ਚਿਰ ਹੋਇਆ ਤੁਹਾਡੇ ਨੂੰ?
ਇਹ ਤਾਂ ਘਰ ਪਾਏ ਨੂੰ ਬਹੁਤ ਸਾਲ ਹੋ ਗਏ।
ਕਿੰਨਾ ਫਿਰ?
10 ਸਾਲ ਵਾਂਗੂ ਹੋ ਗਿਆ ਜੀ ਇਹਨੂੰ ਜਗ੍ਹਾ ਪਾਈ ਨੂੰ।
ਹਾਂਜੀ, ਜਿਹੜਾ ਸਰ ਇਹ ਹੋ ਰਿਹਾ ਢਾਹ ਢਵਾਈ ਦਾ, ਕੀ ਤੁਹਾਨੂੰ ਨੌਲੇਜ ਹੈ ਇਸ ਬਾਰੇ, ਜਾਣਕਾਰੀ ਹੈ? ਇਹ ਨਸ਼ਾ ਤਸਕਰ ਦਾ ਘਰ ਢਾਹਿਆ ਜਾ ਰਿਹਾ ਜਾਂ ਨਜਾਇਜ਼ ਕਬਜ਼ੇ ਛੁਡਾਏ ਜਾ ਰਹੇ ਆ ਜੀ?
ਇਹ ਤਾਂ ਨਸ਼ੇ ਵਾਲਿਆਂ ਦੀ ਜੀ।
ਹਾਂਜੀ?
ਨਸ਼ੇ ਵਾਲਿਆਂ ਦੀ।
ਤੁਸੀਂ ਨਗਰ ਪੰਚਾਇਤ ਹੰਡਿਆਇਆ ਦੇ ਪ੍ਰਧਾਨ ਹੋ, ਤੁਹਾਡੇ ਅਧਿਕਾਰੀ ਕਾਰਜ ਸਾਧਕ ਅਫਸਰ ਦਾ ਕਹਿ ਰਹੇ ਵੀ ਅਸੀਂ ਨਜਾਇਜ਼ ਉਸਾਰੀ ਢਾਹ ਰਹੇ ਹਾਂ ਜੀ। ਤੁਸੀਂ ਪ੍ਰਧਾਨ ਸਾਹਿਬ, ਤੁਹਾਨੂੰ ਇਸ ਗੱਲ ਦੀ ਜਾਣਕਾਰੀ ਹੋਈ ਨਹੀਂ? ਤੁਹਾਨੂੰ ਅਸਤੀਫਾ ਦੇ ਦੇਣਾ ਚਾਹੀਦਾ ਜੀ ਨਗਰ ਪੰਚਾਇਤ ਹੰਡਿਆਇਆ ਦੀ ਪ੍ਰਧਾਨਗੀ ਤੋਂ, ਵੀ ਤੁਹਾਡੀ ਜਾਣਕਾਰੀ ਤੋਂ ਬਿਨਾਂ ਕਾਰਜ ਸਾਧਕ ਅਫਸਰ ਨਜਾਇਜ਼ ਉਸਾਰੀਆਂ ਢਾਹ ਰਿਹਾ। ਹਾਂਜੀ।
ਪ੍ਰਧਾਨ ਤੁਸੀਂ ਹੋ, ਤੁਹਾਡੀ ਵਾਈਫ ਹੈ ਜੀ?
ਪ੍ਰਧਾਨ ਤੁਸੀਂ ਜਾਂ ਤੁਹਾਡੇ ਘਰ ਵਾਲੀ ਹੈ ਜੀ?
ਘਰ ਵਾਲੀ ਹੈ।
ਉਹ ਕਿੱਥੇ ਹੈ ਜੀ? ਉਹ ਇੱਥੇ ਹੁਣ ਹੈ ਨਹੀਂ ਹਾਜ਼ਰ ਜੀ। ਉਹਨਾਂ ਨੂੰ ਇੱਥੇ ਹਾਜ਼ਰ ਹੋਣਾ ਚਾਹੀਦਾ ਜੀ। ਲੋਕ ਜੇਸੀਬੀ ਦੇ ਅੱਗੇ ਲਿਟ ਰਹੇ, ਆਪਦੀਆਂ ਜਾਨਾਂ ਵਾਰਨ ਨੂੰ ਤਿਆਰ ਨੇ। ਤੁਹਾਨੂੰ ਲੋਕਾਂ ਨੇ ਵੋਟਾਂ ਪਾ ਕੇ ਪ੍ਰਧਾਨ ਚੁਣਿਆ ਤਾਂ ਤੁਹਾਨੂੰ ਇੱਥੇ ਖੜਨਾ ਚਾਹੀਦਾ ਸੀ।
ਕਿੰਨੇ ਕੁ ਚਿਰ ਤੋਂ ਜਿਹੜਾ ਮਕਾਨ ਪਿਆ ਹੋਇਆ ਇੱਥੇ?
ਜੀ, ਕੋਈ ਪਤਾ ਨਹੀਂ ਕਿੰਨੇ ਦਾ।
ਪ੍ਰਧਾਨ ਜੀ, ਤੁਸੀਂ ਇਕੱਲੀ ਪ੍ਰਧਾਨਗੀ ਦੀ ਮੋਹਰ ਤੱਕ ਹੀ ਸੀਮਿਤ ਹੋ ਜਾਂ ਲੋਕਾਂ ਦੇ ਹਮਦਰਦ ਵੀ ਹੋ? ਜੇ ਹਮਦਰਦ ਹੋ ਤਾਂ ਅੱਜ ਤੁਹਾਨੂੰ ਖੜਨਾ ਚਾਹੀਦਾ ਹੈ।
ਅਸੀਂ ਤਾਂ ਹੁਣ 3 ਮਹੀਨੇ ਤੋਂ ਆਏ ਆਂਗੇ।
3 ਮਹੀਨਿਆਂ ਦੀ ਗੱਲ ਨਹੀਂ ਜੀ, ਗੱਲ ਤੁਹਾਡੀ ਅੱਜ ਹਾਜ਼ਰੀ 'ਚ ਤੁਹਾਡੀ ਨੁਮਾਇੰਦਗੀ ਦੇ ਤਹਿਤ ਅੱਜ ਘਰ ਢਾਹਿਆ ਜਾ ਰਿਹਾ, ਗੱਲ ਅੱਜ ਦੀ ਕਰ ਰਹੇ ਹਾਂ ਅਸੀਂ।
ਸਾਨੂੰ ਪਤਾ ਨਹੀਂ।
ਤੁਹਾਡੇ ਵੋਟਰ ਨੇ ਕਹਿੰਦੇ।
ਤੁਹਾਨੂੰ ਇਹਦੇ ਬਾਰੇ ਕੋਈ ਰਾਤ ਸਵੇਰੇ ਕੋਈ ਸੂਚਿਤ ਨਹੀਂ ਕੀਤਾ ਗਿਆ ਵੀ ਅਸੀਂ ਭਾਈ ਤੁਹਾਡੀ ਨਗਰ ਪੰਚਾਇਤ ਹੰਡਿਆਇਆ ਦੇ ਨਜਾਇਜ਼ ਕਬਜ਼ੇ ਛੁਡਾ ਰਹੇ ਹਾਂ?
ਨਹੀਂ ਜੀ, ਸਾਨੂੰ
ਕੋਈ ਪਤਾ ਨਹੀਂ ਜੀ। ਤੁਹਾਨੂੰ ਜਾਣਕਾਰੀ ਹੈ ਵੀ ਤੁਹਾਡੇ ਕਾਰਜ ਸਾਧਕ ਅਫਸਰ ਕੌਣ ਹੈ ਜੀ, ਉਹਨਾਂ ਦਾ ਨਾਂ ਕੀ ਹੈ ਇੱਥੇ? ਉਹਦਾ ਵੀ ਨਹੀਂ ਪਤਾ ਜੀ।
ਈਓ ਹੈ ਇੱਥੇ।
ਨਗਰ ਪੰਚਾਇਤ 'ਚ ਪ੍ਰਧਾਨਗੀ ਕੁਰਸੀ ਤੇ ਤੁਹਾਡੇ ਘਰ ਵਾਲੀ ਬਹਿੰਦੀ ਹੈ ਜਾਂ ਤੁਸੀਂ ਬੈਠਦੇ ਹੋ ਜੀ?
ਘਰ ਵਾਲੀ।
ਘਰ ਵਾਲੀ ਬੈਠਦੇ, ਉਹਨਾਂ ਨੂੰ ਜਾਣਕਾਰੀ ਹੈ ਜਾਂ ਉਹ ਵੀ ਨਹੀਂ ਪਤਾ?
ਜਾਣਕਾਰੀ ਹੁੰਦੀ, ਸਾਨੂੰ ਪਤਾ ਫੇਰ ਹੀ ਹੁੰਦਾ, ਹੁਣ ਤਾਂ ਆਏ ਹਾਂ।
ਅੱਛਾ, ਤੁਸੀਂ ਹੁਣ ਆਏ ਹੋ, ਜਦੋਂ ਰੌਲਾ ਪੈ ਗਿਆ। ਹੁਣ ਤੁਸੀਂ ਰੋਕਣ ਆਏ ਹੋ, ਢਹਾਉਣ ਆਏ ਹੋ, ਸਰਕਾਰ ਦੇ ਪੱਖ 'ਚੋਂ ਜਾਂ ਲੋਕਾਂ ਦੇ ਪੱਖ 'ਚੋਂ?
ਅਸੀਂ ਤਾਂ ਲੋਕਾਂ ਦੇ ਪੱਖ 'ਚ ਹੀ।
ਲੋਕਾਂ ਦੇ ਪੱਖ 'ਚ ਕੋਈ ਤੁਸੀਂ ਆਵਾਜ਼ ਤਾਂ ਉਠਾ ਨਹੀਂ ਰਹੇ ਜੀ, ਨਾ ਤੁਸੀਂ ਹਾਲੇ ਤੱਕ ਪੀੜਤ ਪਰਿਵਾਰ ਕੋਲੇ ਗਏ ਆ।
ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਗੱਲਬਾਤ।
ਪ੍ਰਧਾਨ ਜੀ ਆਪ ਖੁਦ ਬਾਹਰ ਨੇ ਅੱਜ ਜਾਂ ਇੱਥੇ ਹੀ ਨੇ ਜੀ?
ਉਹ ਤਾਂ ਬਾਹਰ ਹੀ ਹੈ ਜੀ।
ਅੱਛਾ, ਉਹ ਬਾਹਰ ਹੀ ਰਹਿੰਦੇ ਨੇ ਅੱਜ ਕੱਲ੍ਹ ਜ਼ਿਆਦਾਤਰ, ਚੰਡੀਗੜ੍ਹ ਜਾਂ ਕਿਤੇ ਹੋਰ ਜੀ?
ਨਹੀਂ, ਇੱਥੇ ਘਰ ਹੀ ਨੇ ਉਹਦੇ।
ਅੱਛਾ, ਘਰ ਹੀ ਨੇ ਜੀ। ਕਿਉਂ ਅੱਜ ਤੁਹਾਡੀ ਨਿਸ਼ਾਨਦੇਹੀ ਤੇ ਇਹ ਘਰ ਢਾਹਿਆ ਜਾ ਰਿਹਾ? ਠੀਕ ਹੈ ਜੀ, ਇਹ ਘਰ ਪਾਇਆ ਕਦੋਂ ਸੀ ਸਰ?
ਹੋ ਗਿਆ ਜੀ ਸਾਲ ਡੇਢ ਤੋਂ, ਸਾਲ ਡੇਢ ਸਾਲ ਹੋ ਗਿਆ।
ਸਾਲ ਤੋਂ ਡੇਢ ਸਾਲ ਹੋ ਗਿਆ। ਸਰ, ਜੇ ਕੋਈ ਉਦੋਂ ਪੁਰਾਣੀ ਵੀਡੀਓ ਮਿਲ ਜੇ, 2 ਸਾਲ 5 ਸਾਲ ਪੁਰਾਣੀ ਇਸ ਘਰ ਦੀ, ਫਿਰ ਤੁਹਾਡਾ ਕੀ ਪੱਖ ਹੋਏਗਾ ਉਹਦੇ ਤੇ?
ਮੇਰੀ ਨੌਲੇਜ ਮੁਤਾਬਕ 1.5 2 ਸਾਲ ਹੈ, ਐਗਜ਼ੈਕਟ ਡੇਟ।
ਸਰ, ਤੁਹਾਡੀ ਨੌਲੇਜ ਮੁਤਾਬਕ ਨਹੀਂ, ਇਹ ਘਰ ਨੂੰ 8 ਤੋਂ 10 ਸਾਲ ਹੋ ਗਏ ਪਏ ਹੋਏ ਨੂੰ।
ਠੀਕ ਹੈ, ਤੁਸੀਂ ਕਹਿ ਰਹੇ ਹੋ ਸਾਲ ਡੇਢ ਸਾਲ ਹੋਇਆ। ਉਸ ਤੋਂ ਬਾਅਦ ਜਦ ਇਹ ਘਰ ਤੁਸੀਂ ਢਾਉਣ ਦੇ ਹੁਕਮ ਦਿੱਤੇ ਆ ਜਾਂ ਆਦੇਸ਼ ਦਿੱਤੇ ਆ ਜਾਂ ਤੁਸੀਂ ਇਹ ਤੇ ਕਾਰਵਾਈ ਕਰ ਰਹੇ ਹੋ, ਤੇ ਜੇ ਘਰ ਪੁਰਾਣਾ ਕੋਈ 2-4 ਸਾਲ ਪੁਰਾਣੀ ਵੀਡੀਓ ਨਿਕਲੀ ਇਸ ਘਰ ਦੀ?
ਘਰ ਹੈ ਜੀ, ਫਿਰ ਵੀ ਹੈ ਇਹ ਗਵਰਨਮੈਂਟ ਪ੍ਰਾਪਰਟੀ ਦੀ ਇਨਕਲੋਜ਼ਡ ਹੈ। ਇਹ ਨਹੀਂ ਹੈ ਵੀ ਜੇ ਪੁਰਾਣਾ ਹੈਗਾ ਤਾਂ ਇਹ ਤੇ
ਨਹੀਂ, ਜਦੋਂ ਈਓ ਸਾਹਿਬ ਜਦੋਂ ਪਾਇਆ ਜਾ ਰਿਹਾ ਸੀ, ਉਦੋਂ ਆਪਣੇ ਅਧਿਕਾਰੀ ਕਿਉਂ ਕਬੂਤਰ ਵਾਂਗੂ ਅੱਖਾਂ ਮੀਚੀ ਰੱਖਿਆ? ਉਦੋਂ ਕਿਉਂ ਨਹੀਂ ਆਪਾਂ ਢਾਉਣ ਦੀ ਕੋਈ ਕੀਤੀ ਜਾਂ ਇਹਨਾਂ ਨੂੰ ਰੋਕਿਆ ਕਿਉਂ ਨਹੀਂ?
ਤਿੰਨ ਚਾਰ ਚਾਰ ਨੋਟਿਸ ਦੇ ਚੁੱਕੇ ਹਾਂ ਟਾਈਮ ਇਹਨਾਂ ਨੂੰ ਮੇਰੇ ਆਉਣ ਤੋਂ ਬਾਅਦ।
ਜੀ।
ਪ੍ਰੋਪਰ ਕੋਰਟ ਨੋਟਿਸ ਦੇ ਕੇ ਇਹਨਾਂ ਨੂੰ ਦੇ ਕੇ ਫਿਰ ਕਾਰਵਾਈ ਕੀਤੀ ਗਈ ਹੈ।
ਜੀ। ਇਹ ਜਿਹੜਾ ਸਰ ਘਰ ਢਾਇਆ ਜਾ ਰਿਹਾ, ਨਜਾਇਜ਼ ਉਸਾਰੀ ਕਰਕੇ ਢਾਇਆ ਜਾ ਰਿਹਾ, ਨਸ਼ਾ ਤਸਕਰ ਦੇ ਕਰਕੇ?
ਇਹ ਨਜਾਇਜ਼ ਉਸਾਰੀ ਵੀ ਹੈ ਜੀ, ਤੇ ਬੰਦੇ ਸਾਨੂੰ ਰਿਕਾਰਡ 'ਚ ਪਤਾ ਲੱਗਿਆ, ਪੁਲਿਸ ਦੇ ਰਿਕਾਰਡ 'ਚ।
ਰਿਕਾਰਡ ਸਾਡੇ ਕੋਲ ਕੀ ਸਰ ਤੱਥ ਹੈ?
ਸਾਨੂੰ ਪੁਲਿਸ
ਜਿਹਦਾ ਘਰ ਹੈ ਉਹ ਕਹਿ ਰਹੇ ਵੀ ਸਾਡੇ ਤੇ ਜੇ ਇੱਕ ਵੀ ਪਰਚਾ ਹੋਇਆ ਤਾਂ ਅਸੀਂ ਚੌਂਕ 'ਚ ਖੜਾ ਕੇ ਸੁਸਾਈਡ ਕਰਾਂਗੇ ਸਾਰੀ ਪਬਲਿਕ ਦੇ ਸਾਹਮਣੇ।
ਤੇ ਉਹ ਸਾਡੇ ਰਿਕਾਰਡ ਦੇ ਵਿੱਚ ਇਹ ਇਲੀਗਲ ਕੰਸਟਰਕਸ਼ਨ ਆ।
ਫਿਰ ਤੁਸੀਂ ਇਨਲੀਗਲ ਕਹੋ, ਨਜਾਇਜ਼ ਸਰ, ਤੁਸੀਂ ਨਸ਼ਾ ਤਸਕਰੀ ਨੂੰ ਵਿੱਚ ਕਿਉਂ ਸ਼ਾਮਲ ਕਰ ਰਹੇ ਹੋ?
ਪੁਲਿਸ ਡਿਪਾਰਟਮੈਂਟ ਇਹ
ਨਹੀਂ, ਪੁਲਿਸ ਡਿਪਾਰਟਮੈਂਟ ਨਹੀਂ ਸਰ ਤੁਹਾਡਾ ਜੀ, ਤੁਸੀਂ ਨਜਾਇਜ਼ ਉਸਾਰੀ ਕਰਕੇ ਢਾਹ ਰਹੇ ਹੋ ਕੋਲੇ ਸਰ। ਤੁਸੀਂ ਤਾਂ ਫਿਰ ਪੁਲਿਸ ਦੀ ਮਦਦ ਹੀ ਲੈ ਰਹੇ ਹੋ ਵੀ ਕੋਈ ਇੱਥੇ ਹਿੰਸਕ ਘਟਨਾ ਨਾ ਹੋ ਜੇ।
ਪੁਲਿਸ ਦਾ ਵੀ ਇਹਨਾਂ ਦਾ ਪੁਲਿਸ ਕੋਲ ਰਿਕਾਰਡ ਹੈ ਜੀ, ਕਹਿੰਦੇ।
ਘਰ ਸਰ ਪੁਲਿਸ ਢਾਹ ਰਹੀ ਹੈ ਜਾਂ ਤੁਸੀਂ ਢਾਹ ਰਹੇ ਹੋ?
ਨਗਰ ਪੰਚਾਇਤ ਢਵਾ ਰਹੀ ਹੈ ਜੀ ਪੁਲਿਸ।
ਨਗਰ ਪੰਚਾਇਤ ਢਾਹ ਰਹੀ ਹੈ, ਪੁਲਿਸ ਤਾਂ ਤੁਹਾਡੀ ਮਦਦ ਤੇ ਆਈ ਹੋਈ ਹੈ ਨਾ ਜੀ, ਵੀ ਕੋਈ ਇੱਥੇ ਹਿੰਸਕ ਘਟਨਾ ਨਾ ਹੋਵੇ।
ਇੱਕ ਪਰਚਾ ਇੱਕ ਜਮੀ ਨਹੀਂ ਹੈਗਾ, ਸਾਡਾ ਪਰਚਾ ਜਮੀ ਨਹੀਂ ਹੈਗਾ।
ਹੋਈਆਂ ਨੇ ਦੋ ਕਮਰੇ ਨੇ ਆ।
ਇਹਨੇ ਬਹੁਤ
ਤੁਹਾਡੇ ਪਰਿਵਾਰ 'ਚ ਹੋਰ ਕੌਣ ਕੌਣ ਆ? ਤੁਸੀਂ ਦੋਨੇ ਜੀ ਹੋ?
ਹਾਂਜੀ, ਦੋਨੇ ਜੀ। ਕੋਈ ਨਹੀਂ ਹੈਗਾ ਸਾਡਾ। ਨਾ ਇਹਦਾ ਸਾਲਾ ਨਾ ਕੋਈ ਸਾਡਾ
ਦੋ ਤਿੰਨ ਮੇਰੀ ਧੀ ਯਾਰ, ਮੈਂ ਕਿੱਥੇ ਲੈ ਕੇ ਜਾਊਂ ਸਰ ਇਹਨਾਂ ਨੂੰ? ਕੁੜੀਆਂ ਨਿੱਕੀਆਂ
ਕੁੜੀਆਂ ਲੈ ਕੇ ਜਾਣ, ਕੁੜੀਆਂ ਦੇਖੇ
ਹੋਰ ਕੋਈ ਟਿਕਾਣਾ ਨਹੀਂ ਆਈ ਬੈਠਣ ਨੂੰ।
ਘਰ ਪਾਏ ਨੂੰ ਕਿੰਨਾ ਚਿਰ ਹੋਇਆ ਤੁਹਾਡੇ ਨੂੰ?
ਇਹ ਤਾਂ ਘਰ ਪਾਏ ਨੂੰ ਬਹੁਤ ਸਾਲ ਹੋ ਗਏ।
ਕਿੰਨਾ ਫਿਰ?
10 ਸਾਲ ਵਾਂਗੂ ਹੋ ਗਿਆ ਜੀ ਇਹਨੂੰ ਜਗ੍ਹਾ ਪਾਈ ਨੂੰ।
ਇਹ 10 ਸਾਲ ਦਾ ਘਰ ਪਾਇਆ ਹੋਇਆ ਜਿਹੜਾ ਢਾਇਆ ਜਾ ਰਿਹਾ
ਇਹ ਤੋਂ ਬੈਠਾ ਸੀ, ਕਿਰਾਏ ਤੇ ਬੈਠਾ ਸੀਗਾ।
ਇਹ ਘਰ ਹੈ ਕਿਹਦੇ ਨਾਂ ਸੀ?
ਸਾਡੇ ਨਾਲ, ਸਾਡੀ ਸੀਗਾ।
ਤੁਹਾਡੇ ਜਾਂ ਤੁਹਾਡੇ ਘਰ ਵਾਲੇ ਦੇ?
ਨਹੀਂ, ਰਜਿਸਟਰੀ ਕੋਈ, ਰਜਿਸਟਰੀ ਕੋਈ ਨਹੀਂ।
ਅਸੀਂ ਕਿਹੜਾ ਕੋਈ ਗੱਲ ਫ੍ਰੀ ਲਈ ਅਸੀਂ ਮੁੱਲ ਲਈ, ਜਿਹੜੇ ਪੈਸੇ ਲੱਗੇ ਨੇ।
ਹੈਗੀ ਜੀ, ਸਾਰੇ
ਅੱਜ ਕਿਹੜਾ ਕੋਈ ਫ੍ਰੀ ਰੋਕੀ ਹੈ ਜਗ੍ਹਾ?
ਪਈਆਂ ਜੀ ਸਾਰੇ।
ਸਾਡੇ ਸਾਰਿਆਂ ਦੀ ਜਗ੍ਹਾ ਪਾਈ ਹੋਈ ਹੈ।
ਚਾਹੀਦਾ ਸਾਰੇ ਪਿੰਡ ਤੋਂ।
ਤੁਹਾਨੂੰ ਆਪ ਪਤਾ ਹੋਣਾ ਚਾਹੀਦਾ ਜੀ ਵੀ ਨਸ਼ੇ ਵਾਲੇ ਦਾ ਕਿਵੇਂ ਘਰ ਆ ਇਹਨਾਂ ਦੇ ਵਿਚਾਰਿਆਂ ਦਾ।
ਇਹਨਾਂ ਦਾ ਬੇਨਿਆਇਜ਼ ਕਿਉਂ
ਘਰ ਵਾਲਾ ਵੀ ਦੇਖ ਲਓ ਕੋਈ ਸਾਰਾ ਮਾੜਾ ਜਿਹਾ।
ਸਾਡੇ
ਪਰਚਾ ਹੀ ਹੈਗਾ ਕੋਈ, ਜੇ ਸਾਡੇ ਤੇ ਪਰਚਾ ਹੋਵੇ ਫਿਰ ਵੀ ਅਸੀਂ ਚੁੱਪ ਕਰਕੇ ਬੈਠ ਜਾਂਦੇ, ਸਾਡੇ ਪਰਚੇ ਨੇ।